ਮੈਂ ਹੈਗਾ ਜੀ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ।
ਬਾਈ ਜੀ, ਨਿੱਜੀ ਗੱਲ ਨਹੀਂ ਕਰਨੀ। ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ ਹੈ। ਅੱਛਾ
ਇਹਨਾਂ ਦੇ ਪਿੰਡ ਤੋਂ।
ਕੋਈ ਗੱਲ ਨਹੀਂ, ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਬਾਈ ਜੀ, ਇੱਧਰ ਆਓ, ਇੱਧਰ ਆ ਜਾਓ। ਸਰ ਆਓ, ਸਰ ਤੁਸੀਂ ਥੋੜਾ ਸਭ ਬਾਈ ਇੱਥੇ ਬੈਠੋ, ਆਓ ਇੱਥੇ ਬੈਠੋ ਬਾਈ, ਇੱਥੇ ਬੈਠੋ, ਇੱਥੇ ਬੈਠੋ।
ਬੈਠ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਬੈਠ ਜਾਓ।
ਕੋਈ ਨਹੀਂ, ਜੋ ਮੈਂ ਦੇਖਣਾ ਮੈਂ ਕਿੱਥੇ ਬੈਠਣਾ, ਤੁਸੀਂ ਨਹੀਂ ਮੈਨੂੰ ਦੱਸਣਾ ਵੀ ਕਿੱਥੇ ਬੈਠਣਾ।
ਜੀ ਸਰ,
ਮੈਂ ਬੈਠ ਗਿਆ ਨਾ, ਕੁਛ ਨਹੀਂ ਕਰਨਾ, ਇੱਥੇ ਬੈਠਾ।
ਬਾਈ ਜੀ, ਮੈਂ ਤਾਂ ਤੁਹਾਨੂੰ ਬੇਨਤੀ ਕੀਤੀ ਆ, ਬੇਨਤੀ ਕੀਤੀ ਆ, ਹੁਕਮ ਨਹੀਂ ਕੀਤਾ।
ਨਹੀਂ ਨਹੀਂ, ਮੈਂ ਵੀ ਬੇਨਤੀ ਕਰ ਰਿਹਾ ਜੀ, ਮੈਂ ਵੀ ਬੇਨਤੀ ਕਰ ਰਿਹਾ ਮਹਾਰਾਜ ਵੀ ਮੈਂ ਦੇਖਣਾ, ਮੈਂ ਬੈਠ ਗਿਆ ਵੀਰੇ ਜੀ, ਮੈਂ ਬੈਠ ਗਿਆ।
ਸਤਿਕਾਰ ਨਾਲ ਬਿਠਾ ਰਿਹਾ। ਬਾਈ ਜੀ, ਤੁਹਾਡੀ ਜਾਣ ਪਛਾਣ ਕੀ ਹੈ?
ਮੈਂ ਸਬ ਇੰਸਪੈਕਟਰ ਦੀ ਵਰਦੀ ਪਾਈ ਹੋਈ ਹੈ ਜੀ, ਬਾਕੀ
ਯੂਨੀਫਾਰਮ ਪਾਈ ਵੀ ਨਾ
ਨਾ
ਸਾਡੇ ਆ
ਉਹਨੇ।
ਕਿੱਥੇ ਹੋ?
ਇੰਸਪੈਕਟਰ ਸਾਹਿਬ ਨੇ, ਇਹ ਦੱਸ ਦਿੰਦੇ ਨੇ ਜੀ ਤੁਹਾਨੂੰ।
ਨਾ ਵਰਦੀ ਤਾਂ ਮੈਂ ਵੀ ਪਾ ਲੂੰ, ਤੁਸੀਂ ਤੁਹਾਡੀ
ਪਾ ਲਓ ਜੀ ਫਿਰ ਤੁਸੀਂ, ਨਹੀਂ
ਤੁਸੀਂ ਪਾਓ,
ਪੋਸਟਿੰਗ ਕਿੱਥੇ ਆ?
ਤੁਸੀਂ ਪਾ ਲਓ ਜੀ ਫਿਰ,
ਨਾ ਤੁਹਾਡਾ ਨਾਂ ਕੀ ਆ,
ਤੁਸੀਂ ਪਾਓ।
ਤੁਸੀਂ ਪਾ ਲਓ। ਆਹ
ਪੋਸਟਿੰਗ ਕੀ ਆ?
ਉਹ ਦੇਖੋ ਜੀ ਨੇਮ ਪਲੇਟ।
ਦੇਖੋ ਜੀ, ਮੇਰਾ ਨੰਬਰ, ਨਾਮ, ਨੰਬਰ ਸਾਰਾ ਕੁਝ ਲੱਗਿਆ ਹੋਇਆ ਜੀ ਉੱਤੇ, ਦੇਖ ਲਓ।
ਕੀ ਆ? ਗੁਰਤੇਜ ਸਿੰਘ।
ਹਾਂਜੀ ਹਾਂਜੀ ਹਾਂਜੀ।
ਪੋਸਟਿੰਗ ਕਿੱਥੇ ਆ?
ਪੋਸਟਿੰਗ ਸਰ ਦੱਸ ਦੇਣਗੇ, ਸੀਆਈਏ ਸਟਾਫ ਦੇ ਇੰਸਪੈਕਟਰ ਨੇ।
ਨਾ ਤੁਸੀਂ ਕਿਉਂ ਨਹੀਂ ਦੱਸਦੇ?
ਮੈਂ ਸੀਆਈਏ ਸਟਾਫ ਮੋਹਾਲੀ ਤੋਂ ਹਾਂ ਜੀ, ਸਬ ਇੰਸਪੈਕਟਰ।
ਓਕੇ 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 ਭਾਈ, ਗੱਲ ਕਰ।
ਠੀਕ ਹੈ ਜੀ, ਹਾਂਜੀ। ਬਾਕੀ ਇੱਧਰ ਕਰ ਲਓ।
ਚੱਲੀਏ ਜੀ ਹੁਣ ਆਪਾਂ ਇਨਵੈਸਟੀਗੇਸ਼ਨ ਜੁਆਇਨ ਕਰਾਣੀ ਤੁਹਾਨੂੰ।
ਕਿੱਥੇ ਬਾਈ ਜੀ?
FIR ਦਰਜ ਹੋ ਗਈ ਤੁਹਾਡੇ ਅਗੇਂਸਟ, ਉਹਦੇ ਅਗੇਂਸਟ ਚੱਲਣਾ।
ਓਕੇ ਓਕੇ ਓਕੇ, ਇਨਵੈਸਟੀਗੇਸ਼ਨ ਹੋ ਗਈ ਬਾਈ ਜੀ।
ਰਿਸਪੈਕਟਫੁਲੀ ਤੁਸੀਂ ਸਾਡੇ ਨਾਲ ਦੇਖੋ, ਅਸੀਂ ਤੁਹਾਡੇ ਨਾਲ ਪਹਿਲਾਂ ਮੇਰੀ ਗੱਲ ਸੁਣੋ, ਤੁਹਾਡੇ ਨਾਲ ਸਰ ਅਸੀਂ ਰਿਸਪੈਕਟਫੁਲੀ ਗੱਲ ਕਰ ਰਹੇ ਹਾਂ, ਪਲੀਜ਼ ਤੁਹਾਡੇ ਨਾਲ ਸਾਡੀ ਰਿਸਪੈਕਟਫੁਲੀ ਗੱਲ ਹੋ ਰਹੀ ਹੈ, ਸੁਣੋ ਪਹਿਲਾਂ ਮੈਂ ਜੋ ਕਹਿ ਰਿਹਾ।
ਨਹੀਂ ਨਹੀਂ ਬਾਈ ਜੀ, ਮੇਰੀ ਗੱਲ ਸੁਣੋ, ਮੇਰੀ ਬੇਨਤੀ ਸੁਣੋ। ਤੁਸੀਂ ਮੈਨੂੰ ਅਰੈਸਟ ਕਰਨ ਮੈਨੂੰ?
ਹਾਂ ਹਾਂ, ਬਿਲਕੁਲ ਆਏ ਹਾਂ, ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਅੱਛਾ ਜੀ। ਨਾ ਬਾਈ ਜੀ, ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਬਸ ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ। ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ ਹਾਂ,
ਮੇਰੇ ਖਿਲਾਫ FIR ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ। ਹਾਂ,
ਨਹੀਂ, ਮੈਨੂੰ ਦਿਖਾਓ ਨਾ, ਵਾਰੰਟ ਦਿਖਾਓ
ਦੱਸ ਦੋ ਪਹਿਲਾਂ।
ਮੈਂ ਕਿਹਾ ਵਾਰੰਟ ਦੀ FIR ਦੀ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ।
FIR ਜਿਹੜੀ FIR ਹੁੰਦੀ ਨਾ, ਉਹਦੇ ਵਿੱਚ ਬ੍ਰਦਰ ਜੀ ਜੋ ਮੈਂ ਕਹਿ ਰਿਹਾ,
ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
FIR ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ। ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣ ਓਪਨ ਦਰਵਾਜ਼ੇ ਤੋਂ ਵੈਲ ਮਾਰ ਕੇ ਆਏ ਹਾਂ।
ਨਾ ਨਾ ਨਾ, ਨਹੀਂ, ਦੇਖੋ ਤੁਸੀਂ ਪੁਲਿਸ ਅਫਸਰ ਬਾਈ ਜੀ, ਨਾ ਚੱਲੂ, ਮੈਂ ਭੱਜਦਾ ਨਹੀਂ, ਚੱਲੂ।
ਐਨੀਆਂ ਗੱਲਾਂ ਹੋ ਗਈਆਂ ਜੀ, ਹੁਣ ਆਪਾਂ ਚੱਲੀਏ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਜਤਿੰਦਰ ਰੁਕ ਜਾ ਯਾਰ, ਵੇਟ ਕਰੋ,
ਪਹਿਲੀ ਗੱਲ ਬਾਈ ਜੀ, ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ ਆ।
ਵੇਟ ਕਰੋ, ਕੋਈ ਗੱਲ ਨਹੀਂ ਬ੍ਰਦਰ, ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ, ਤੁਹਾਡਾ ਵਕੀਲ ਦੱਸ ਦੇਵੇ ਕੋਰਟ ਦੇ ਵਿੱਚ ਸਾਡੇ ਕੋਲ ਪਾਵਰ ਹੈ FIR ਦੇ ਬਿਹਾਫ ਤੇ।
ਦਿਖਾਓ, ਦਿਖਾਓ। ਨਹੀਂ, ਵਕੀਲ ਨਹੀਂ ਨਾ, ਤੁਹਾਡੇ ਕੋਲੇ ਪਾਵਰ ਆ, ਮੰਨਦਾ ਮੈਂ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣ ਦਾ।
ਸੁਣੋ, ਸਾਡੇ ਕੋਲ FIR ਦੇ ਬਿਹਾਫ ਤੇ ਪਾਵਰ ਹੈ। ਸੁਣੋ, ਹਾਂ, FIR ਦੇ ਬਿਹਾਫ ਸਾਡੇ ਕੋਲ ਪਾਵਰ ਹੈ, ਅਸੀਂ ਉਸ ਗਰਾਊਂਡ ਹਾਂ, ਸਾਨੂੰ ਵਾਰੰਟਾਂ ਦੀ ਜ਼ਰੂਰਤ ਨਹੀਂ ਹੈ। ਮੈਂ ਕਹਿ ਰਿਹਾ ਨਾ, ਤੁਹਾਡੇ ਵੀਡੀਓ 'ਚ ਕਹਿ ਰਿਹਾ ਮੈਂ, FIR ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ।
ਬਿਨਾਂ ਵਾਰੰਟ ਤੋਂ ਕਿਸੇ ਨੂੰ ਬਾਈ ਜੀ ਤੁਸੀਂ ਅਰੈਸਟ ਕਰ ਸਕਦੇ ਹੋ ਤੁਹਾਡਾ।
ਮੈਂ ਤੁਹਾਨੂੰ ਆਪਣਾ ਆਇਡੈਂਟੀ ਕਾਰਡ ਦਿਖਾਤਾ, ਆਇਡੈਂਟੀਟੀ ਦੇਤੀ, ਆਇਡੈਂਟੀਟੀ ਦੇ, ਇੱਕ ਬੰਦੇ ਨੂੰ ਗੱਲ ਕਰਨ ਦਿਓ, ਇੱਕ ਬੰਦੇ ਨੂੰ ਗੱਲ ਕਰਨ ਦਿਓ, ਕੋਈ ਗੱਲ ਨਹੀਂ, ਠੀਕ ਹੈ, ਹੋ ਗਿਆ ਜੀ ਹੁਣ ਤੁਹਾਡਾ, ਚਲੋ ਹੁਣ
FIR ਕੀ ਆ ਬਾਈ ਜੀ? FIR ਕੀ ਆ?
ਬਾਈ ਜੀ, ਮੈਂ ਤੁਹਾਨੂੰ ਇਹ ਦੱਸਦਾ।
ਬਸ ਚਲੋ ਬਾਈ ਜੀ ਹੁਣ। ਮੈਂ ਜੋ ਕਹਿ ਰਿਹਾ ਹੁਣ ਚਲੋ, ਹੁਣ ਆਪਾਂ ਨੂੰ ਜਾਣਾ ਪੈਣਾ, ਆਪਾਂ ਮੋਹਾਲੀ ਜਾਣਾ, ਠੀਕ ਹੈ ਜੀ।
ਕਿੱਥੇ ਜਾਣਾ?
IT city ਥਾਣੇ ਪੁਲਿਸ ਸਟੇਸ਼ਨ ਤੁਹਾਡੀ FIR lodge ਹੋਈ ਹੈ।
ਨਾ ਕੀ FIR ਕੀ ਆ?
ਉਹ ਮੈਂ ਕਹਿ ਰਿਹਾ ਤੁਹਾਨੂੰ ਜੀ,
ਮੈਨੂੰ
ਨਹੀਂ, ਦੱਸੋ
IT
ਅੱਛਾ
ਤਾਂ ਸਹੀ ਬਾਈ ਜੀ,
67
ਤੁਸੀਂ
ਸਾਨੂੰ ਕੀ ਪਤਾ।
IT act ਦੇ ਤਹਿਤ FIR ਦਰਜ ਹੋਈ।
ਬਾਈ ਜੀ, ਮੈਂ ਚਾਹੁੰਦਾ ਮੈਂ ਬਾਈ ਜੀ, ਮੈਂ ਤੁਹਾਨੂੰ ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਪੁੱਛਦਾ ਬਾਈ ਜੀ, ਗੱਲ ਤਾਂ ਸੁਣ ਲਓ।
67 ਸੁਣੋ, 67 ਸੁਣ ਲਓ, ਮੇਰੀ ਗੱਲ ਸੁਣ ਲਓ, ਸੁਣ ਲਓ ਤੁਸੀਂ 67, ਪਹਿਲਾਂ ਮੇਰੀ ਗੱਲ ਸੁਣੋ। ਜੋ ਮੈਂ ਉਹ ਸੈਕਸ਼ਨ ਹੀ ਦੱਸ ਰਿਹਾ ਤੁਹਾਨੂੰ, ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ।
ਹਾਂਜੀ,
67 IT city, ਉਹ ਤੁਹਾਨੂੰ ਤੁਸੀਂ ਪੁੱਛੋ, IT
ਕੀ ਹੁੰਦਾ? ਨਾ ਤੁਸੀਂ ਸਮਝਾਓ
ਨਹੀਂ, ਤੁਸੀਂ ਦੱਸੋ ਤਾਂ ਸਹੀ।
ਐਕਟ ਦੇ ਅਧੀਨ ਦਰਜ ਹੋਈ ਹੈ।
ਨਾ, ਦੱਸੋ ਨਾ, FIR ਦਾ ਵੇਰਵਾ ਦੱਸੋ ਨਾ।
ਤੁਸੀਂ ਸੁਣੋ, ਮੇਰੀ ਗੱਲ ਸੁਣੋ, ਉਹ ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ, ਤੁਸੀਂ ਅਕਿਊਜ਼ਡ ਹੈ, ਸੁਣੋ, ਤੁਸੀਂ ਅਕਿਊਜ਼ਡ ਹੈ, ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ।
ਤੁਹਾਨੂੰ ਪਤਾ ਨਹੀਂ ਵੀ FIR ਕੀ ਆ, ਐਕਟ ਕੀ ਆ? ਬਿਲਕੁਲ ਕਿਉਂ ਦਾ ਮੈਂ ਮੰਨ ਲੈਣਾ ਤੁਹਾਨੂੰ।
ਠੀਕ ਹੈ, ਚਲੋ ਯਾਰ, ਚਲੋ, ਫੜੋ ਯਾਰ, ਬੁਲਾ
ਆਓ ਆਓ
ਨਹੀਂ ਨਹੀਂ, ਮੈਨੂੰ ਖਿੱਚਣ ਦੀ ਲੋੜ ਨਹੀਂ, ਮੈਂ ਆਪ ਤੁਹਾਨੂੰ ਤੁਹਾਡੇ
ਬਾਕੀ ਬੰਦੇ ਵੀ। ਤੁਸੀਂ ਨਾ ਨਹੀਂ,
ਆਪ ਵਗ ਜੂ ਯਾਰ, ਐਡੀ ਕੀ ਗੱਲ ਆ
ਬਾਈ ਜੀ,
ਕੋਈ ਨਹੀਂ,
ਯਾਰ, ਇਹ ਪਹਿਲੀ ਵਾਰ ਜਾ ਰਿਹਾ, ਇੰਨੇ ਸਦੀ ਰਿਹਾ ਸਾਰਾ ਕੁਝ।
ਮੈਂ ਤੁਹਾਡੇ ਨਾਲ ਆਪ ਤੁਹਾਨੂੰ ਬਾਈ ਜੀ, ਮੈਂ ਪਹਿਲੀ ਗੱਲ,
ਤੁਸੀਂ ਸਰਦਾਰ ਸਾਹਿਬ ਵੀਡੀਓ ਬਣਾਈ, ਤੁਸੀਂ ਤਿੰਨਾਂ ਨੇ ਪੈਗ ਲਾਏ ਹੋਏ ਆ, ਠੀਕ ਆ,
ਹਾਂ
ਹਾਂ, ਪੈਗ ਲਾਇਆ ਹੋਇਆ ਜੀ, ਅਸੀਂ ਕਦੋਂ ਅੱਛਾ,
ਲਾਏ ਹੋਏ ਨਾ, ਫਿਰ ਸਾਨੂੰ ਆਪਣੀ ਡਿਊਟੀ ਕਰਨ ਦਿਓ। ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਸੁਣੋ ਬ੍ਰਦਰ, ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਮੈਂ ਇੱਥੇ ਹੁਣੇ ਇਸੇ
ਬਾਈ ਜੀ, ਮੇਰੀ ਗੱਲ,
ਕੋਈ ਵਿਘਨ ਨਹੀਂ ਪਾਉਂਦਾ।
ਟਾਈਮ।
ਕੋਈ ਵਿਗੜ ਨਹੀਂ ਪਾਉਂਦੇ
ਨਹੀਂ, ਪਾ ਰਹੇ ਤੁਸੀਂ,
ਨਾ ਨਾ ਨਾ
ਅਸੀਂ
ਪਾ ਰਹੇ
ਨਾ,
ਵਿਗੜ ਕਿਉਂ ਪਾਵਾਂਗੇ?
ਤੁਸੀਂ,
ਮੈਂ ਤੁਰੂ ਤੁਹਾਡੇ ਨਾਲ
ਅਸੀਂ ਤਾਂ ਤੁਹਾਨੂੰ ਆਦਰ ਮਾਨ ਨਾਲ ਬੁਲਾਇਆ,
ਫਿਰ ਤੁਰੋ ਨਾ।
ਹੁਣੇ ਤੁਰੂ, ਹੁਣੇ ਤੁਰੂ,
ਹੁਣ ਅਸੀਂ ਆਪਣੇ ਘਰੇ ਬੈਠੇ ਪੀਤੀ ਹੈ।
ਮੈਂ ਕਿਹਾ ਤੁਰੋ
ਤੁਹਾਨੂੰ ਮੰਦਾ ਚੰਗਾ ਬੋਲਿਆ
ਹੁਣੇ ਤੁਰੂ,
ਬਸ, ਫਿਰ ਚਲੋ,
ਉਹ ਯਾਰ, ਹੁਣ
ਹੁਣੇ ਤੁਰੂ।
ਚਲੋ
ਕੱਪੜੇ ਤਾਂ ਪਾ ਲੈਣ ਮੈਨੂੰ।
ਬਾਈ ਜੀ, ਮੈਂ ਹੁਣੇ ਤੁਰੂ, ਮੈਨੂੰ ਕੋਈ ਤੁਹਾਡੇ ਨਾਲ ਤੁਰਨ ਦਾ ਕੋਈ ਰੌਲਾ ਨਹੀਂ
ਚਲੋ ਫਿਰ ਤੁਸੀਂ, ਕੋਈ ਗੱਲ ਨਹੀਂ। ਮੈਂ ਕਿਹਾ ਕੱਪੜਿਆਂ ਨੂੰ ਮੈਂ ਰੋਕ ਕਹਿੰਦੇ ਆ। ਇੱਕ ਮਿੰਟ,
ਓਏ
ਭਾਈ।
ਤੁਸੀਂ ਗੱਲ ਕਹੀ, ਇੱਕ ਮਿੰਟ ਰੁਕੋ, ਇੱਕ ਮਿੰਟ
ਅੱਛਾ, ਮੇਰੀ ਗੱਲ ਸੁਣੋ,
ਯਾਰ ਬਾਈ ਜੀ,
ਰੁਕੋ, ਇੱਕ ਮਿੰਟ ਰੁਕੋ।
ਮੇਰੀ ਗੱਲ ਸੁਣੋ।
ਤੁਸੀਂ ਗੱਲ ਕਹੀ ਆ ਵੀ ਇਹਨਾਂ ਨੂੰ ਕੱਪੜੇ ਪਾ ਲੈਣ ਦਿਓ।
ਨਾ ਨਾ ਨਾ, ਇੱਕ
ਇੱਕ ਮਿੰਟ, ਇੱਕ ਮਿੰਟ ਰੁਕੋ। ਮੈਂ ਮਨਾ ਕੀਤਾ ਵੀ ਕੱਪੜੇ ਨਹੀਂ ਪਾਣੇ?
ਨਹੀਂ ਫਿਰ
ਭਾਈ ਜੀ, ਤੁਸੀਂ ਮੇਰੀ ਗੱਲ ਸੁਣੋ।
ਮਨਾ ਕੀਤਾ?
ਅਸੀਂ ਡਿਊਟੀ 'ਚ ਵਿਗੜ ਪਾਇਆ
ਨਾ ਨਾ,
ਆਰ ਕਿਉਂ ਤੁਸੀਂ ਪਾ ਰਹੇ ਆ?
ਨਾ, ਨਹੀਂ ਪਾ ਰਹੇ,
ਤੁਸੀਂ ਪਾ ਰਹੇ ਆ ਡਿਊਟੀ 'ਚ ਵਿਘਨ ਪਾ ਰਹੇ ਆ ਤੁਸੀਂ।
ਤੁਸੀਂ ਨਾ ਨਾ, ਤੁਸੀਂ ਮੈਨੂੰ ਗੱਲ,
ਇੱਕ ਬੰਦਾ ਸਾਨੂੰ ਕੁਐਸਚਨ ਕਰੇ, ਤੁਸੀਂ ਪਾ ਰਹੇ, ਕੋਈ ਨਹੀਂ।
ਕੋਈ ਨਹੀਂ,
ਜੇ ਤੁਸੀਂ ਵੀਡੀਓ ਬਣਾ ਰਹੇ, ਸਾਡੀ ਵੀਡੀਓ ਲਾਈਵ ਚੱਲ ਰਹੀ, ਕੋਈ ਪ੍ਰੋਬਲਮ ਨਹੀਂ।
ਇੱਕ ਮਿੰਟ, ਇੱਕ ਮਿੰਟ ਬਾਈ ਜੀ, ਤੁਸੀਂ ਨਾ ਨਾ, ਤੁਸੀਂ ਮੈਨੂੰ ਇਹ ਦੱਸੋ,
ਕੋਈ ਨਹੀਂ, ਫੇਰ ਕੀ ਹੋ ਗਿਆ?
ਹਾਂਜੀ, ਬੋਲੋ।
ਮੈਂ ਜਾਣ ਤੋਂ ਇਨਕਾਰ ਕੀਤਾ?
ਤੁਸੀਂ ਤੁਰਦੇ ਤਾਂ ਹੈ ਨਹੀਂ, ਉਹ ਕੀ ਹੁੰਦਾ?
ਨਾ ਨਾ
ਨਹੀਂ, ਜਦੋਂ ਤੁਰਨਾ ਨਹੀਂ ਉਹਨੂੰ ਕੀ ਕਹਿੰਦੇ ਆਪਾਂ?
ਓਕੇ ਬਾਈ, ਮੇਰੀ ਦਵਾਈਆਂ
ਬਸ ਫਿਰ ਚਲੋ।
ਆਓ ਭਾਜੀ, ਆ
ਨੇ, ਮੈਂ ਉਹ ਲੈਣਾ ਆਪਾਂ।
ਮੈਂ ਕਿਹਾ ਸਾਰਾ ਕੁਝ, ਮੇਰੀ ਗੱਲ ਸੁਣੋ,
ਦਵਾਈਆਂ
ਲੈ ਲੈ।
ਇੱਕ ਮਿੰਟ, ਅਸੀਂ ਤੁਹਾਨੂੰ ਰਿਸਪੈਕਟਫੁਲੀ ਲੈ ਕੇ ਚੱਲੇ ਆ।
ਲਿਆ ਦਿਓ ਭਾਜੀ ਦੀਆਂ, ਦਵਾਈਆਂ ਤਾਂ ਲਿਆ ਦਿਓ।